ਹਾਂਜੀ, ਸਰਬੱਤ ਦਾ ਭਲਾ ਮੰਗਦੀ ਹੋਈ ਬਹੁਤ ਨਿਮਰਤਾ ਸਹਿਤ ਸਾਰਿਆਂ ਨੂੰ ਮੈਂ ਸਤਿ ਸ੍ਰੀ ਅਕਾਲ ਬੁਲਾਉਂਦੀ ਹਾਂ ਤੇ ਸਾਰਿਆਂ ਦਾ ਸਤਿਕਾਰ ਕਰਦੀ ਹਾਂ। ਤੇ ਅੱਜ ਮੈਂ ਗੱਲ ਕਰੂੰਗੀ ਵੀ ਬਰਾਬਰਤਾ ਕੀ ਹੁੰਦੀ ਆ, ਬਰਾਬਰਤਾ ਦਾ ਅਹਿਸਾਸ। ਵੀ ਕਈ ਵਾਰੀ ਸਾਡੇ ਘਰ ਪ੍ਰਾਹੁਣੇ ਆਉਂਦੇ ਨੇ, ਇੱਕ ਬਹੁਤ ਅਮੀਰ ਆ, ਇੱਕ ਕੋਈ ਠੀਕ ਠੀਕ ਆ ਮੇਰੇ ਵਰਗਾ, ਤੇ ਅਸੀਂ ਅਮੀਰ ਨੂੰ ਸਿਰੇ ਚਾੜ੍ਹ ਦਿੰਦੇ ਹਾਂ, ਉਹਦੀ ਸੇਵਾ 'ਚ ਕੋਈ ਕਸਰ ਨਹੀਂ ਛੱਡਦੇ, ਉਹਦੀ ਪੌੜੀਆਂ ਚੜ੍ਹ ਚੜ੍ਹ ਵੀ ਸੇਵਾ ਕਰਦੇ ਹਾਂ। ਤੇ ਜੇ ਕੋਈ ਮੇਰੇ ਵਰਗਾ ਆ ਜਾਂਦਾ ਤਾਂ ਉਹਨੂੰ ਅਸੀਂ ਪਾਣੀ ਤੱਕ ਵੀ ਨਹੀਂ ਪੁੱਛਦੇ, ਇਹ ਵੀ ਨਹੀਂ ਪੁੱਛਦੇ ਵੀ ਤੂੰ ਕਿੱਥੋਂ ਆਇਆ। ਇੱਦਾਂ ਦੀ ਸੋਚ ਵਾਲੇ ਇਨਸਾਨ ਨੇ ਜਿਹੜੇ, ਮੈਂ ਕਹਿੰਦੀ ਹਾਂ ਉਹਨਾਂ ਦੀ ਸੋਚ ਆ ਜਿਹੜੀ ਮਾੜੀ ਆ, ਉਹ ਗਿਰੀ ਹੋਈ ਸੋਚ ਆ। ਸਾਨੂੰ ਆਪਣੀ ਸੋਚ ਬਦਲਣੀ ਚਾਹੀਦੀ ਆ। ਜਿਹੜਾ ਸਾਡੇ ਘਰ ਚੱਲ ਕੇ ਆ ਗਿਆ, ਚਾਹੇ ਉਹ ਸਾਡਾ ਭੈਣ ਭਾਈ ਆ, ਚਾਹੇ ਉਹ ਸਾਡਾ ਕੋਈ ਦੂਰ ਦਾ ਰਿਸ਼ਤੇਦਾਰ ਆ, ਪਰ ਉਹਦੀ ਜਿਹੜੀ ਮਤਲਬ ਉਹਨੂੰ ਜਿਹੜਾ ਬਰਾਬਰਤਾ ਦਾ ਅਹਿਸਾਸ ਹੀ ਦੇਣਾ ਚਾਹੀਦਾ, ਪ੍ਰਾਹੁਣਚਾਰੀ ਬਰਾਬਰਤਾ ਦੀ ਹੋਣੀ ਚਾਹੀਦੀ ਆ। ਪਾਣੀ ਤਾਂ ਪਾਣੀ ਪੁੱਛਣਾ ਚਾਹੀਦਾ, ਪਾਣੀ ਦੇਣਾ ਚਾਹੀਦਾ। ਆਪਣੀ ਸੋਚ ਨੂੰ ਬਦਲੋ।